ਤਾਂ ਇਸ ਸਮੇਂ ਸਾਡੇ ਨਾਲ ਪੁੰਛ ਤੋਂ ਪ੍ਰੋਮੀਨੈਂਟ ਸਿੱਖ ਆਗੂ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ, ਹਰਚਰਨ ਸਿੰਘ ਖਾਲਸਾ ਜੀ। ਖਾਲਸਾ ਜੀ, ਜੋ ਪੁੰਛ ਦੇ ਵਿੱਚ ਗੁਰੂ ਘਰ ਦੇ ਉੱਤੇ ਜੋ ਹਮਲੇ ਦੀ ਗੱਲ ਚੱਲ ਰਹੀ ਹੈ, ਕੀ ਇਨਸੀਡੈਂਟ ਹੋਇਆ, ਕੀ ਸਥਿਤੀ ਆ?
ਇਹ ਇਸ ਤਰ੍ਹਾਂ ਜੀ ਕਿ ਕੋਈ ਗੁਰਦੁਆਰੇ ਦੇ ਉੱਪਰ ਕੋਈ ਅਟੈਕ ਨਹੀਂ ਹੈ।
ਜੀ।
ਐਕਚੁਅਲੀ ਇਸ ਤਰ੍ਹਾਂ ਕਿ ਜਿਹੜੀ ਟੈਨਸ਼ਨ ਚੱਲ ਰਹੀ ਹੈ ਨਾ, ਜਿਹੜੀ ਬਾਈ ਤਰੀਕ ਨੂੰ ਪਹਿਲਗਾਮ ਵਿੱਚ ਜੋ ਹਾਦਸਾ ਹੋਇਆ ਸੀ ਜਿਹਦੇ ਵਿੱਚ ਛੱਬੀ ਲੋਕ, ਬੇਗੁਨਾਹ ਲੋਕ ਮਾਰੇ ਗਏ।
ਜੀ, ਜੀ ਜੀ।
ਠੀਕ ਹੈ ਨੀ? ਤੇ ਐਜ਼ ਪਰ ਸੇਇੰਗ ਕਿ ਭਾਈ ਇਹ ਪਾਕਿਸਤਾਨ ਦਾ ਇਹਦੇ ਵਿੱਚ ਹੱਥ ਹੈ, ਉਹਨਾਂ ਨੇ ਟੈਰਰਿਸਟ ਭੇਜੇ, ਉਹਨਾਂ ਨੇ ਮਾਰੇ, ਲੋਕੀ ਮਾਰੇ, ਠੀਕ ਹੈ ਨਾ?
ਜੀ ਜੀ।
ਬੜਾ ਸ਼ੱਕ ਰਾਤ ਤੱਕ ਉਹ ਪਕੜੇ ਨਹੀਂ ਗਏ, ਅਰੈਸਟ ਨਹੀਂ ਹੋਏ, ਕੋਈ ਪਤਾ ਨਹੀਂ ਲੱਗਾ ਕੌਣ ਕਿੱਧਰ ਗਏ, ਕਿੱਧਰ ਚਲੇ ਗਏ।
ਜੀ।
ਪਹਿਲਗਾਮ ਬੜੇ ਦੂਰ ਹੈ, ਸ੍ਰੀਨਗਰ ਹੈ, ਪਹਿਲਗਾਮ ਤੋਂ ਬਾਰਡਰ ਬਹੁਤ ਦੂਰ ਹੈ, ਠੀਕ ਹੈ ਨਾ?
ਜੀ ਜੀ।
ਤੋ ਉਸ ਦੇ ਵਿੱਚ ਟੈਨਸ਼ਨ ਹੋ ਗਈ ਸੀ ਬੜੀ ਸਖਤ। ਤੋ ਇਹ ਐਕਸਪੈਕਟ ਕੀਤਾ ਜਾ ਰਿਹਾ ਸੀ ਕਿ ਭਾਈ ਸ਼ਾਇਦ ਕਿਤੇ ਕੋਈ ਭਾਰਤ ਸਰਕਾਰ ਜਿਹੜੀ ਹੈ ਪਾਕਿਸਤਾਨ ਉੱਪਰ ਇਸ ਦੇ ਇਵਜ਼ ਵਿੱਚ ਹਮਲਾ ਨਾ ਕਰੇ।
ਜੀ।
ਠੀਕ ਹੈ, ਟੈਰਰਿਜ਼ਮ ਤਾਂ ਖਤਮ ਹੋਣਾ ਚਾਹੀਦਾ ਹੈ।
ਜੀ।
ਉਹ ਉਹਨਾਂ ਨੇ ਬੇਗੁਨਾਹ ਲੋਕਾਂ ਨੂੰ ਮਾਰਿਆ, ਠੀਕ ਹੈ, ਨਾ ਪੁੱਛ ਕੇ, ਜਿਵੇਂ ਚੁਰਾਸੀ ਵਿੱਚ ਸਿੱਖਾਂ ਨੂੰ ਮਾਰਿਆ ਗਿਆ ਸੀ, ਇਸੇ ਤਰੀਕੇ ਉੱਥੇ ਨਾ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ। ਸਿੱਖਾਂ ਨੂੰ ਤਾਂ ਨਾ ਪੁੱਛਣ ਦੀ ਲੋੜ ਹੀ ਨਹੀਂ ਸੀ ਪਈ, ਠੀਕ ਹੈ, ਪਗੜੀ ਜਿਹਨੇ ਬੱਧੀ ਸੀ, ਦਾੜ੍ਹੀ ਰੱਖੀ ਸੀ, ਕਰੋ ਕਤਲ ਭਾਈ, ਠੀਕ ਹੈ।
ਜੀ।
ਤੋ ਉਸ ਦੇ ਵਿੱਚ ਟੈਨਸ਼ਨ ਸੀ। ਹੁਣ ਅੱਜ ਰਾਤ ਨੂੰ ਐਸਾ ਹੋਇਆ ਕਿ ਡੇਢ ਵਜੇ ਜੋ ਹੈ ਫਾਇਰਿੰਗ ਸ਼ੁਰੂ ਹੋ ਗਈ ਦੋਵਾਂ, ਕਿਉਂਕਿ ਇਹ ਜਿਹੜਾ ਪੁੰਛ ਦਾ ਇਲਾਕਾ ਹੈ ਬਾਰਡਰ ਏਰੀਆ ਹੈ।
ਜੀ।
ਪੁੰਛ ਟਾਊਨ ਜਿਹੜਾ ਹੈ, it is situated on the border line. ਇੱਥੋਂ ਸਾਨੇ ਸਾਡੇ ਕੋਲ ਸਾਹਮਣੇ ਪਾਰ ਪਾਕਿਸਤਾਨ ਨਜ਼ਰ ਆਉਂਦਾ।
ਜੀ।
ਠੀਕ ਹੈ ਨਾ? ਉਹ ਫਿਰ ਇਹਨਾਂ ਨੇ ਇਸ ਪਾਸੋਂ ਰਾਤ ਨੂੰ ਡੇਢ ਵਜੇ ਫਾਇਰਿੰਗ ਸ਼ੁਰੂ ਕਰ ਦਿੱਤੀ ਉਹਨਾਂ ਦੇ ਉੱਪਰ, ਯਾਨੀ ਕਿ ਇਹਦੀਆਂ ਤੋਪਾਂ ਦੀ ਫਾਇਰ ਸ਼ੁਰੂ ਕਰ ਦਿੱਤੀ।
ਜੀ ਜੀ।
ਫਿਰ ਰਿਟੈਲੀਏਸ਼ਨ ਚ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ।
ਜੀ।
ਉਸ ਜ਼ਦ ਵਿੱਚ ਜਿਹੜਾ ਪੁੰਛ ਸਿਟੀ ਹੈ ਉਹ ਵੀ ਆ ਗਿਆ।
ਜੀ।
ਸਿਟੀ ਦੇ ਵਿੱਚ ਕੁਝ ਕੈਜੁਅਲਟੀਜ਼ ਹੋਈਆਂ, ਚਾਰ ਤੇ ਸਾਡੇ ਸਿੱਖ ਮਾਰੇ ਗਏ।
ਜੀ। ਜੀ।
ਠੀਕ ਹੈ, ਤੇ ਉਹਦੇ ਬਾਅਦ ਹੋਰ ਵੀ ਹੋਏ, ਚਾਹੇ ਚੌਦਾਂ ਕੈਜੁਅਲਟੀ ਹੋ ਗਈਆਂ ਸਿਟੀ ਦੇ ਵਿੱਚ ਹੀ।
ਜੀ।
ਤਕਰੀਬਨ ਸਤਵੰਜਾ ਆਦਮੀ ਜੋ ਹੁਣ ਜ਼ਖਮੀ ਹੋ ਗਏ।
ਜੀ।
ਤੇ ਉਹਦੇ ਵਿੱਚ ਇੱਕ ਗੋਲਾ ਜਿਹੜਾ ਹੈ ਉਹ ਗੁਰਦੁਆਰੇ ਦੀ ਵੀ ਇੱਕ ਸਾਈਡ ਨੂੰ ਹਿੱਟ ਕਰ ਗਿਆ।
ਜੀ।
ਜਿਸ ਤਰ੍ਹਾਂ ਲੋਕਾਂ ਦੇ ਘਰਾਂ ਪਰ ਪਏ ਨਾ, ਇਹ ਲੋਕੀ ਘਰਾਂ ਵਿੱਚ ਮਾਰੇ ਆਪਣੇ ਵਿੱਚ, ਠੀਕ ਹੈ ਨਾ?
ਜੀ ਜੀ।
ਇਸ ਤਰ੍ਹਾਂ ਵੀ ਹਿੱਟ ਹੋਇਆ ਤੇ ਖੈਰ ਸਤਿਗੁਰੂ ਨੂੰ ਕੋਈ ਡੈਮੇਜ ਨਹੀਂ ਹੋਇਆ ਤੇ ਉਹ ਇਸ ਤਰ੍ਹਾਂ ਕੋਈ ਗੁਰਦੁਆਰੇ ਤੇ ਅਟੈਕ ਨਹੀਂ ਹੈ, ਠੀਕ ਹੈ। ਹਾਂ,
ਠੀਕ ਠੀਕ ਠੀਕ। ਤੇ ਆਪਣੇ ਦੇ ਸਿੰਘ ਸਾਹਿਬ ਸੀਗੇ ਜਿਹੜੇ ਤਬਲੇ ਦੀ ਸੰਗਤ ਕਰਦੇ ਸੀਗੇ, ਉਹ ਵੀ ਇਸ ਇਸ ਦੇ ਵਿੱਚ ਕੈਜੁਅਲਟੀ ਉਹਨਾਂ ਦੀ ਹੋਈ ਹੈ?
ਹਾਂ ਹਾਂਜੀ, ਉਹਨਾਂ ਦੀ ਜੋ ਉਹ ਆਪਣੇ ਘਰ ਸਨ। ਹਾਂ, ਮੈਂ ਖੜੀ ਕਰਿਆ।
ਜੀ ਜੀ, ਕਿਉਂਕਿ ਗੱਲ ਚੱਲ ਰਹੀ ਵੀ ਉਹ ਵੀ ਗੁਰੂ ਘਰ ਚ ਸੀ।
ਨਹੀਂ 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 ਨਹੀਂ, ਉਹ ਉਹ ਆਪਣੇ ਘਰ ਸਨ, ਉਹਨਾਂ ਦੇ ਘਰ ਦੇ ਉੱਪਰ ਸ਼ੈਲ ਪਿਆ।
ਜੀ।
ਤੇ ਸ਼ੈਲ ਜਿਸ ਜਿਸ ਦੇ ਉੱਪਰ ਪਿਆ ਉਹਦੇ ਅੰਦਰ ਉਹਨਾਂ ਦਾ ਚਾਚਾ ਵੀ ਸੀ ਤੇ ਉਹਨਾਂ ਦਾ ਇੱਕ ਚਾਚੇ ਦਾ ਪੁੱਤਰ ਵੀ ਸੀ।
ਜੀ।
ਤੇ ਉਹ ਉਹ ਬਚਾਅ ਹੋ ਗਿਆ, ਤੇ ਮਹਾਰਾਜ ਬਚਾਏ ਜਿਸ ਨੂੰ ਰੱਖ ਲੈਣਾ ਮਹਾਰਾਜ ਜਿਸ ਨੂੰ ਬਚਾਏ ਬਚਾ ਬਚਾਏ ਨੂੰ ਬਚਾ ਸਕਦਾ ਹੈ, ਠੀਕ ਹੈ ਨਾ?
ਜੀ, ਜੀ।
ਤੇ ਉਹ ਉਹ ਮਹਾਰਾਜ ਨੇ ਬਚਾ ਲਏ।
ਜੀ ਜੀ।
ਮਹਾਰਾਜ ਬਚਾ ਲਿਆ ਉਹਨਾਂ ਨੂੰ। ਤੇ ਉਹ ਵਿਚਾਰਾ ਉਹ ਉਹਨਾਂ ਦਾ ਯਾਨੀ ਕਿ ਉਹ ਜਿਵੇਂ ਉਹ ਉੱਪਰ ਬੈਠਾ ਸੀ ਆਪਣੇ ਘਰ ਵਿੱਚ ਸੈਕੰਡ ਸਟੋਰੀ ਵਿੱਚ, ਉਹ ਇੱਕ ਸਪਲਿੰਟਰ ਜਿਹੜਾ ਗਿਆ ਕੇ ਉਹਨੂੰ ਲੱਗਿਆ ਤੇ ਉਹ ਇੰਜਰ ਹੋ ਗਿਆ।
ਜੀ।
ਤੇ ਵਾਈਲ ਡਿਊਰਿੰਗ
ਜੀ ਸਰ।
ਡਿਊਰਿੰਗ ਆਪਰੇਸ਼ਨ ਡਿਊਰਿੰਗ ਆਪਰੇਸ਼ਨ ਜਿਹੜਾ ਹੈ ਨਾ, ਉਹ ਉਹਦੀ ਡੈਥ ਹੋ ਗਈ।
ਜੀ, ਸ਼ੁਕਰੀਆ।
ਹਾਂ ਹਾਂ ਐਸੀ ਕੋਈ ਗੱਲ ਨਹੀਂ ਹੈ, ਗੁਰੂ ਘਰ ਵਿੱਚ ਕਿਸੇ ਦੀ ਡੈਥ ਕੋਈ ਨਹੀਂ ਹੋਈ, ਠੀਕ ਹੈ ਨਾ। ਹਾਲਾਂਕਿ ਇੱਕ ਸਾਡਾ ਇੱਕ ਹੋਰ ਸਾਥੀ ਮਰਿਆ, ਉਹ ਸੈਕੰਡ ਬਾਜੇ ਤੇ ਬੈਠਦਾ ਸੀ, ਉਹ ਦੂਏ ਗੁਰਦੁਆਰੇ ਵਿੱਚ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਜਿਹਦੇ ਉੱਪਰ ਤੁਸੀਂ ਕਹਿੰਦੇ ਅਟੈਕ ਵਾਲੀ ਗੱਲ ਹੈ ਨਾ, ਉਸ ਗੁਰਦੁਆਰੇ 'ਚ ਉਹ ਵੀ ਆਪਣੇ ਘਰ ਜਾ ਕੇ ਉਹਦੇ ਵੀ ਘਰ ਆਪਣੀ ਡੈਥ ਹੋਈ ਹੈ ਉਹਦੀ।
ਜੀ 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 ਜੀ
ਉਹ ਘਰ ਦੇ ਅੰਦਰ ਸੀ, ਅੰਦਰ ਸਪਲਿੰਟਰ ਗਿਆ ਤਾਂ ਉਹਨੂੰ ਇੰਜਰਡ ਕਰ ਗਿਆ।
ਜੀ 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 ਜੀ
ਹਾਂ, ਐਸੀ ਕੋਈ ਗੱਲ ਨਹੀਂ ਹੈ ਕੋਈ ਹੈ।
ਸ਼ੁਕਰੀਆ ਖਾਲਸਾ ਜੀ, ਬਹੁਤ ਬਹੁਤ ਸ਼ੁਕਰੀਆ।
thank you ਬੇਟੇ। ਅੱਛਾ ਬੇਟੇ, ਵਾਹਿਗੁਰੂ ਖਾਲਸਾ।